ਲਓ ਅੱਜ ਤੁਹਾਨੂੰ ਉਹ ਦੁਨੀਆ ਦਾ ਉਹ ਬੰਦਾ ਦਿਖਾਉਣਾ ਜਿਹਦੀਆਂ 20 ਘਰ ਵਾਲੀਆਂ। ਆਹ ਬਾਈ ਆ, ਇਹਦਾ ਨਾਂ ਕੀ ਹੈ ਬਾਈ ਗੁਰਪ੍ਰੀਤ?
ਸ਼ਮਰਤ ਖਾਨ ਹੈ ਇਹਦਾ ਨਾਮ ਬਾਈ।
ਅੱਛਾ।
ਤੇ ਇਹਦੀਆਂ 20 ਘਰ ਵਾਲੀਆਂ ਹੈ। ਇਹਦੇ ਕੋਲੇ 200 ਹੈਕਟੇਅਰ ਜ਼ਮੀਨ ਹੈ।
200 ਹੈਕਟੇਅਰ ਮਤਲਬ ਕਿ 500 ਕਿੱਲਾ।
500 ਕਿੱਲਾ ਜ਼ਮੀਨ ਹੈ ਤੇ ਆਈਂ ਸਾਰੀ ਦਿਹਾੜੀ ਫਿਰਦਾ ਰਹਿੰਦਾ। ਉਹ ਇਹਦੀ ਮਰਸਡੀ ਗੱਡੀ ਖੜੀ ਹੈ ਬੱਸ ਟੌਪ ਨਾਲ।
ਅੱਛਾ।
ਘੁੰਮਦਾ ਫਿਰਦਾ ਵੀ ਇਹਦੇ ਕਾਫੀ ਰਿਸ਼ਤੇਦਾਰ ਨੇ ਇੱਥੇ ਮਹੱਲੇ ਦੇ ਵਿੱਚ ਹੀ।
ਹਾਂ ਹਾਂ।
ਕਿਤੇ ਉੱਥੇ ਜਾਂਦਾ, ਕਿਤੇ ਉੱਥੇ ਜਾਂਦਾ ਤੇ ਆਪਣੀ ਵੀ ਬਹੁਤ ਮਦਦ ਕਰਦਾ ਇੱਥੇ ਇਹ।
ਇੰਡੀਅਨ ਬੰਦੇ ਦੀ ਬਹੁਤ ਮਦਦ ਕਰਦਾ। ਤੇ ਉਹ ਕੀ ਦੱਸਦਾ ਸੀਗਾ ਜਦੋਂ ਰਸ਼ੀਆ ਦੇ ਟਾਈਮ 'ਚ ਇਹ ਪਹਿਲਾਂ ਗਾਉਂਡਰ ਵੀ ਰਿਹਾ?
ਇੰਡੀਅਨ ਬੰਦਿਆਂ ਦੀ ਆਪਣੇ। ਹਾਂ, ਹਾਂ, ਗੌਂਡਰ ਵੀ ਰਿਹਾ। ਤੇ ਰਸ਼ੀਆ ਦੇ ਟਾਈਮ 'ਚ ਇਹਨੇ ਗੌਂਡਰ ਕੀਤੀ ਪੂਰੀ, ਮਾਫੀਆ ਟਾਈਪ ਸੀਗਾ।
ਕਿਵੇਂ ਸੀ ਉਦੋਂ? ਅੱਛਾ।
ਤੇ 60 ਸਾਲ ਤੱਕ, 60 ਸਾਲ ਤੱਕ ਜੇਲ੍ਹ 'ਚ ਰਿਹਾ, 60 ਸਾਲ ਦੀ।
India, да?
60 ਸਾਲ ਜੇਲ੍ਹ 'ਚ, 60 ਸਾਲ ਦੀ ਉਮਰ ਤੱਕ ਜੇਲ੍ਹ 'ਚ ਰਿਹਾ ਤੇਰਾ ਯਾਰ।
ਹਾਂ, 60 ਸਾਲ ਦੀ ਉਮਰ ਤੱਕ ਜੇਲ੍ਹ 'ਚ ਰਿਹਾ ਇਹ। ਹਾਂ, ਹੁਣ ਹੀ ਆਇਆ।
ਤੇ ਵਿਆਹ ਕਦੋਂ ਕਰਾ ਗਿਆ ਫਿਰ 20 ਇਹ?
ਇਹ ਪਹਿਲਾਂ ਪਹਿਲਾਂ ਜਵਾਨੀ 'ਚ ਹੀ ਕਰਾ ਗਿਆ।
ਅੱਛਾ, ਜਵਾਨੀ 'ਚ 20 ਕਰਾ ਗਿਆ। ਜੇਕਰ ਇਹਨੂੰ ਜੇਲ੍ਹ ਜੂਲ 'ਚ ਨਾ ਭੇਜਦੇ ਬਾਈ, ਇਹਨੇ ਘੱਟੋ ਘੱਟ ਸੈਂਕੜਾ ਮਾਰ ਜਾਣਾ ਸੀ ਤੇਰੇ ਯਾਰ ਨੇ।
ਹਾਂ,
ਤੇ ਆਹ ਇਹਦਾ ਘਰ ਦਾ ਤੁਹਾਨੂੰ ਬਾਅਦ 'ਚ ਦਿਖਾਊਂ, ਪਹਿਲਾਂ ਇਹਦੇ ਘਰ ਦਾ, ਆਹ ਇਹਦੇ ਭਰਾ ਦਾ ਘਰ ਦਿਖਾਉਣਾ ਹੈ।
ਭਰਾ ਦਾ ਘਰ ਦਿਖਾਉਂਦੇ।
ਇਹ ਐਡਾ ਮਹਿਲ ਜਿਹੜਾ ਛੱਤਿਆ ਤੇ ਇਧਰਲੇ ਪਾਸੇ ਆਹ ਦੇਖ ਲਓ, ਇਹ ਪਿੰਡਾਂ ਦੇ ਵਿੱਚ ਆ, ਬਾਕੀ ਐਵੇਂ ਧੰਦੇ ਹੀ ਪਿੱਟਦੇ ਫਿਰਦਾ ਤੇਰਾ ਯਾਰ। ਇਹੀ ਆ ਜਿਹੜਾ ਨਜ਼ਾਰੇ ਲੈਂਦਾ ਕੱਲਾ। ਇਹਨੂੰ ਪੁੱਛੀ ਕਦੇ ਵੀ ਕਿਤਨੀਆਂ ਘਰ ਵਾਲੀਆਂ ਕਿੰਨੀਆਂ। ਹੈਲੋ, ਉਹ ਆਈ ਯਾਰ, ਇਹ ਬਾਬਾ ਦੱਸੀ ਕਿੰਨੀਆਂ ਘਰ ਵਾਲੀਆਂ ਤੇਰੀਆਂ? ਐਂ ਕਰਕੇ ਹੱਥ ਕਰ।
ਛੇ ਸੋਲੀ ਰਾਮ ਤੇ।
Sorry.
ਹਾਂ, 12 10 22 24 24।
ਹਾਂ, 10, 12, 12, 10, 24 ਘਰ ਵਾਲੀਆਂ। ਉਹ ਜਵਾਕ ਕਿੰਨੇ ਨੇ ਪੁੱਛੀ ਜਵਾਕ
ਛੇ ਛੇ ਇਸ
ਬੱਚੇ
ਇਸ ਖਮਾ ਦੋ ਦੂਜਾ ਬਾਪਸੀ ਰਾਮ ਦੇ ਨਹੀਂ।
Вообще, вообще бевери,
ਹਾਂ, ਆਰਵੀਸੀ
ਕਿੰਨੇ?
вообще,
ਬਹੁਤ ਜ਼ਿਆਦਾ ਪਤਾ ਹੀ ਨਹੀਂ
ਬਹੁਤ ਦਾ ਜਵਾਕਾਂ ਜਵਾਕ ਦੇ ਅਣਗਿਣਤ ਤਾਂ ਤੇਰੇ ਯਾਰ ਦੇ।
вообще,
ਅੱਛਾ, ਤੇ ਭਰਾਵਾ 40 50 ਜਵਾਕ ਹੈ।
40 50 ਜਵਾਕ ਆ। ਹਾਂ,
ਤੇ ਮੰਨ ਲਾ ਇਹ ਜਿਹੜੀਆਂ ਹੈ 24 ਘਰਾਂ ਵਾਲੀਆਂ, 50 ਜਵਾਕ ਆ, ਤੇਰਾ ਯਾਰ 60 ਸਾਲ ਜੇਲ੍ਹ ਚ ਲਾਇਆ, 60 ਸਾਲ ਦੀ ਉਮਰ ਤੱਕ ਜੇਲ੍ਹ ਚ ਰਿਹਾ,
вообще бевери,
ਦਬਦਬਾ ਇੱਥੇ ਖੰਗਦਾ
ਗਾਉਂਡਰ ਰਿਹਾ।
вообще.
ਨਹੀਂ ਇਹ ਬੰਦੇ ਅੱਗੇ ਕੋਈ, ਇੱਥੇ ਕੋਈ ਵੀ ਨਹੀਂ ਖੰਗਦਾ ਨਹੀਂ ਇਹਦੇ ਅੱਗੇ ਬੰਦਾ ਨਾ।
ਹੈਂ, ਕੋਈ ਨਹੀਂ ਖੰਗਦਾ। ਤੇ
ਆਪਣੇ ਇੰਡੀਅਨ ਵਾਸਤੇ ਬੰਦਾ ਬਾਹਲਾ ਗੁੱਡ ਆ।
ਅੱਛਾ, ਇੰਡੀਅਨ ਵਾਸਤੇ ਬੜਾ ਗੁੱਡ ਹੈ।
ਜਿਵੇਂ ਹੁਣ ਇਹ ਆਪਣੇ ਨਾਲ ਇੱਥੇ ਫਿਰਦਾ ਤੇ ਹੁਣ ਵੀ ਕਰਦਾ
Эй,
ਹਾਂ ਹਾਂ।
ਹਨਾ, ਵੀ ਇਹਦਾ ਨਾਂ ਲੈ ਲਈਏ ਆਪਾਂ ਤੇ ਆਪਾਂ ਨੂੰ ਨਾ ਕੋਈ ਪੁਲਿਸ ਵਾਲਾ ਨਾ ਕੋਈ ਹੋਰ ਕੁਝ ਨਹੀਂ ਕਹਿੰਦਾ।
ਕੁਛ ਨਹੀਂ। ਹਾਂ
ਅੱਛਾ, ਮਿੱਤਰਾਂ ਦਾ ਨਾਂ ਚੱਲਦਾ, ਇਹ ਕਹਿੰਦਾ ਵੀ ਜਿੱਧਰ ਨੂੰ ਲੰਘ ਜਾਂਦਾ ਨਾ ਤੇ ਬੜਾ ਥੋੜਾ ਸੰਗਦਾ ਇਹ, ਇਹਨੂੰ ਪਤਾ ਨਹੀਂ ਲੱਗਦਾ ਵੀ ਕੀ ਕਹੀ ਜਾਂਦੇ ਆ।
ਹਾਂ,
ਲੈ,
ਮਤਲਬ ਜੇ ਕਹਿੰਦਾ ਜੇ ਬੰਦੇ ਆਪਣਾ ਇੰਡੀਅਨ ਫਸ ਵੀ ਜਾਣ, ਇਹਦਾ ਨਾਂ ਲਾ ਦਿੰਦੇ ਹੈ
ਹਾਂ ਹਾਂ ਹਾਂ
ਨਾਂ ਲਾ ਦੇਣਾ ਸ਼ਮਰ ਖਾਨ।
ਵੀ ਭਾਈ ਇਹਦਾ ਨਾਂ ਕੀ ਹੈ? ਸ਼ਮਰ ਖਾਨ।
ਹਾਂ ਹਾਂ, ਜਾਂ ਗੱਲ ਕਰ
ਵੀ ਸ਼ਮਰ ਖਾਨ ਦੇ ਯਾਰ ਆ ਹੈ ਇਹ ਡਾਉਂਦਾ ਮੰਤਰ।
ਹਾਂ
ਇਹ ਸ਼ਮਰ ਖਾਨ, ਇਹ ਥੋੜਾ ਲੋਕੇਸ਼ਨ ਕਿੱਥੋਂ ਦਾ ਇਹ ਬੰਦਾ?
ਇੱਥੋਂ ਦਾ ਹੀ ਹੈ।
ਜੌਰਜ ਦਾ ਇਹ
ਹਾਂ, ਆਪਣਾ ਇਹਦਾ ਹੀ ਘਰ ਆਪਣੇ ਕੋਲੇ।
ਹਾਂ।
ਅੱਛਾ, ਠੀਕ ਆ ਬਾਈ।
ਹਾਂ, ਆਪਾਂ ਨੂੰ ਦੇ ਰੱਖਿਆ ਨੇ
ਆਹ ਦੇਖ ਦੋਨੇ ਜਾਣੇ ਜਾਂਦੇ ਆ, ਸਾਰੀ ਜਗ੍ਹਾ ਮਰਸਡੀ ਰੱਖੀ ਆ ਤੇਰੇ ਯਾਰ ਨੇ। ਠੀਕ ਆ, ਤੇ ਹਜੇ ਇਹਦੀ ਉਮਰ ਘੱਟੋ ਘੱਟ ਬਾਈ 80 ਸਾਲ ਹੋਊ ਨਾ।
80 85 ਸਾਲ।
80 85 ਸਾਲ ਚ ਐਂ ਤੁਰਦਾ ਜਿਵੇਂ ਨੌਜਵਾਨ ਤੁਰਦੇ ਹੁੰਦਾ। ਪਹਿਲਾਂ ਤੇਰਾ ਯਾਰ ਮਾਫੀਆ ਚ ਰਿਹਾ, ਠੀਕ ਹੈ, ਜਵਾਨੀ ਚ ਨੇ 24 ਵਿਆਹ ਕਰਾਏ ਤੇ 50 ਸਾਲ ਜਵਾਕ ਕੀਤੇ, ਤੇ ਹੁਣ ਐਂ ਤੁਰਿਆ ਫਿਰਦਾ। ਦੂਜੇ ਐਵੇਂ
ਇਹ ਚਾਰ ਪੰਜ ਘਰ ਵਾਲੀਆਂ ਨਾਲ ਰਹਿੰਦੀਆਂ ਇਹਦੇ।
ਅੱਛਾ, ਪੰਜ ਕੁ ਹਜੇ ਨਾਲ ਵੀ ਰਹਿੰਦੀਆਂ।
ਹਾਂ, ਤੇ ਆਹ ਪੂਰਾ ਵੱਡਾ ਘਰ ਹੈ।
ਪਤੰਦਰਾ ਇਹ ਮਾਰੂ ਕਿਸੇ ਨੂੰ। ਇਹ ਆ ਲੈ, ਉਹ ਖੋਲ ਲਈ ਗੱਡੀ ਤੇਰੇ ਯਾਰ ਨੇ ਬਈ। ਇਹਦਾ ਤਾਂ ਦਰਸ਼ਨ ਹੀ ਬਹੁਮੁੱਲ ਆ। ਠੀਕ ਆ, ਆਪ ਹੀ ਚਲਾਊ ਕਿਉਂਕਿ ਖੱਬੇ ਪਾਸੇ ਚੱਲਦੀ ਹੈ ਨਾ।
ਹਾਂ,
ਇਹ ਕਹਿੰਦਾ ਵੀ ਟਾਈਮ ਹੈ ਨਹੀਂ, ਚੱਲਿਆ ਮੈਂ। ਇਹ ਤਾਂ ਫਿਰ ਗੁਰਪ੍ਰੀਤ ਨਾਲ ਲਿਆ ਸੀਗੇ, ਇਹ ਕਹਿੰਦਾ ਵੀ ਮੈਂ ਮਿਲਾਉਣਾ ਤੈਨੂੰ ਬੰਦੇ ਨਾਲ। ਲਾ ਵੀ ਖਿੱਚਦੀ ਤੇਰੇ ਯਾਰ ਨੇ ਮਰਸਡੀ। ਆਹ ਜਾਂਦੀ ਕੀ ਵਾਲੀ ਗੱਡੀ ਨੂੰ ਗਿਆ ਸ਼ਮਰਤ ਖਾਨ। ਨਾ ਕਿਸੇ ਦਾ ਸ਼ਮਰਤ ਖਾਨ।
ਸ਼ਖਮਰਦਾਨ।